ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਬੇ ਡਿਠੀ ਪ੍ਰਿਥਮੀ ਨਵੈ ਖੰਡ ਜਿਥੈ ਤੱਕ ਆਹੀ। ਬਾਬੇ ਭਾਵ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਨੌ ਖੰਡਾਂ ਵਾਲੀ ਧਰਤੀ ਜਿੱਥੋਂ ਤੱਕ ਦੇਖੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਨਵਾਂ ਖੰਡਾ ਜਿੱਥੇ ਤੱਕ ਆਈ, ਨੌ ਖੰਡਾਂ ਵਾਲੀ ਧਰਤੀ ਜਿੱਥੋਂ ਤੀਕ ਸੀ ਤੇ ਸਤਿਗੁਰੂ ਜੀ ਨੇ ਦੇਖਣੀ ਕੀਤੀ, ਕਿਉਂਕਿ ਧਰਤੀ ਦੇ ਨੌ ਖੰਡ ਨੇ ਤੇ ਸਾਰੇ ਧਰਤੀ ਨੌਵਾਂ ਖੰਡਾਂ ਤੱਕ ਸਤਿਗੁਰੂ ਜੀਆਂ ਨੇ ਦੇਖਣੀ ਕੀਤੀ। ਫਿਰ ਜਾਏ ਚੜ੍ਹਿਆ ਸੁਮੇਰ ਪਰ, ਸਿੱਧ ਮੰਡਲੀ ਦ੍ਰਿਸ਼ਟੀ ਆਈ। ਫਿਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਸੁਮੇਰ ਪਰਬਤ ਤੇ ਪਹਾੜ ਤੇ ਜਾ ਚੜ੍ਹੇ, ਜਿੱਥੇ ਸਿੱਧਾਂ ਦੀ ਮੰਡਲੀ ਸਭਾ ਜਿਹੜੀ ਉਹਨਾਂ ਦੀ ਸੀ ਉਹ ਨਜ਼ਰ ਆਈ। ਸਿੱਧ ਜਿਹੜੇ ਸਨ ਉਹ ਸੁਮੇਰ ਪਰਬਤ ਤੇ ਚੜ੍ਹੇ ਹੋਏ ਸਨ। ਘਰ ਬਾਰ ਤਿਆਗਿਆ ਹੋਇਆ, ਇਸੇ ਤਰ੍ਹਾਂ ਨਾ ਗ੍ਰਹਿਸਤੀ ਉਹ ਸੁਮੇਰ ਪਰਬਤ ਤੇ ਜਾ ਕਰਕੇ ਚੜ੍ਹੇ ਸਨ। ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਫਿਰ ਜਾਏ ਚੜ੍ਹਿਆ ਸੁਮੇਰ ਪਰ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਵੀ ਸੁਮੇਰ ਪਰਬਤ ਤੇ ਜਾ ਚੜ੍ਹੇ ਤੇ ਸਿੱਧ ਮੰਡਲੀ ਜਿਹੜੀ ਸੀ ਉਹ ਨਜ਼ਰੀਂ ਪਈ। 84 ਸਿੱਧ ਗੋਰਖ ਆਦਿ ਮਨ ਅੰਦਰ ਗਣਤੀ ਵਰਤਾਈ। ਉੱਥੇ ਗੋਰਖ ਆਦਿ 84 ਸਿੱਧ ਉੱਥੇ ਬੈਠੇ ਸਨ, 84 ਸਿੱਧ ਗੋਰਖ ਆਦਿਕ, ਤੇ ਮਨ ਵਿਖੇ ਸੋਚ ਵਰਤ ਗਈ। ਉਹਨਾਂ ਦੇ ਮਨ ਦੇ ਵਿੱਚ ਨਾ ਸੋਚ ਵਰਤੀ। ਉਹ 84 ਸਿੱਧ ਜਿਹੜੇ ਸਨ, ਗੋਰਖ ਆਦਿ, ਇਹ ਸਾਰੇ 84 ਸਿੱਧ ਉੱਥੇ ਬੈਠੇ ਸਨ ਤੇ ਉਹਨਾਂ ਦੇ ਮਨ ਦੇ ਵਿੱਚ ਸੋਚ ਵਰਤ ਗਈ। ਸਿੱਧ ਪੁੱਛਣ ਸੁਣ ਬਾਲਿਆ, ਕੌਣ ਸਕਤ ਤੋਹਿ ਇੱਥੇ ਲਿਆਈ। ਫਿਰ ਉਹਨਾਂ ਦੇ ਮਨ ਅੰਦਰ ਸੋਚ ਆਈ ਵੀ ਇਹ ਕਿੱਦਾਂ ਇੱਥੇ ਆ ਗਿਆ, ਇਹ ਕਿਵੇਂ ਇੱਥੇ ਪਹੁੰਚ ਗਏ ਨੇ। ਫਿਰ ਉਹਨਾਂ ਨੇ ਪੁੱਛਣਾ ਕੀਤਾ, ਸਿੱਧ ਪੁੱਛਣ ਲੱਗੇ, ਸੁਣ ਬਾਲੇ, ਕਿਉਂਕਿ ਉਹਨਾਂ ਦੀ ਉਮਰਾਂ ਬੜੀਆਂ ਵੱਡੀਆਂ ਸਨ। ਸਤਿਗੁਰੂ ਜੀ ਨੇ ਸਰੀਰਕ ਤੌਰ ਤੇ ਉਮਰ ਥੋੜ੍ਹੀ ਸੀ, ਉਹ ਬੱਚਾ ਕਹਿੰਦੇ ਨੇ, ਬਾਲਕ ਕਹਿੰਦੇ ਨੇ। ਕਹਿਣਾ ਕੀਤਾ, ਪੁੱਛਣ ਲੱਗੇ ਸਿੱਧ, ਪੁੱਛਣ ਲੱਗੇ ਕਿ ਸੁਣ ਹੇ ਬਾਲੇ, ਤੈਨੂੰ ਇੱਥੇ ਕਿਹੜੀ ਸ਼ਕਤੀ ਲਿਆਈ ਆ, ਤੂੰ ਇੱਥੇ ਕਿਵੇਂ ਪਹੁੰਚ ਗਿਆ? ਇੱਥੇ ਤੇ ਕੋਈ ਪਹੁੰਚਦਾ ਹੀ ਨਹੀਂ ਹੈ। ਦੁਨੀਆ ਦੀ ਸਭ ਤੋਂ ਉੱਚੀ ਚੋਟੀ ਜਿਹੜੀ ਹੈ ਸੁਮੇਰ ਪਰਬਤ, ਇੰਨੀ ਉਚਾਈ ਦੇ ਉੱਤੇ ਤੂੰ ਕਿਵੇਂ ਪਹੁੰਚ ਗਿਆ? ਤੈਨੂੰ ਕਿਹੜੀ ਸ਼ਕਤੀ ਇੱਥੇ ਲਿਆਈ ਹੈ? ਅਸੀਂ ਤੇ ਰਿੱਧੀਆਂ ਸਿੱਧੀਆਂ ਦੇ ਨਾਲ ਇੱਥੇ ਆਏ ਹਾਂ ਤੇ ਤੂੰ ਇੱਥੇ ਕਿਵੇਂ ਪਹੁੰਚ ਗਿਆ? ਇਹ ਸਤਿਗੁਰੂ ਜੀਆਂ ਨੂੰ ਸਿੱਧ ਪੁੱਛ ਰਹੇ ਹਨ। ਹਉ ਜਪਿਆ ਪਰਮੇਸ਼ਰ, ਭਾਉ ਭਗਤ ਸੰਗ ਤਾੜੀ ਲਾਈ। ਤੇ ਸਤਿਗੁਰੂ ਜੀ ਨੇ ਕਹਿਣਾ ਕੀਤਾ, ਸਤਿਗੁਰੂ ਜੀ ਨੇ ਉੱਤਰ ਦਿੱਤਾ ਕਿ ਮੈਂ ਨਿਰੰਕਾਰ ਦਾ ਨਾਮ ਜਪਿਆ ਹੈ, ਪ੍ਰੇਮਾ ਭਗਤੀ ਨਾਲ ਸਮਾਧੀ ਲਾਈ ਹੈ। ਹਉ ਜਪਿਆ ਪਰਮੇਸ਼ਰ, ਅਸੀਂ ਪਰਮੇਸ਼ਰ ਨੂੰ ਜਪਣਾ ਕੀਤਾ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜਪਣਾ ਕੀਤਾ ਹੈ ਤੇ ਭਾਉ ਭਗਤੀ ਨਾਲ ਸਮਾਧੀ ਜਿਹੜੀ ਹੈ, ਸਮਾਧ ਲਾਈ ਹੈ, ਭਾਉ ਭਗਤੀ ਵਾਲੀ ਸਮਾਧੀ ਲਾਉਣੀ ਕੀਤੀ ਹੈ। ਆਖਣ ਸਿੱਧ ਸੁਣ ਬਾਲਿਆ, ਆਪਣਾ ਨਾਉ ਤੁਮ ਦੇਹੁ ਬਤਾਈ। ਸਿੱਧ ਕਹਿਣ ਲੱਗੇ, ਸਿੱਧ ਬੋਲੇ ਕਿ ਸੁਣ ਬਾਲੇ, ਤੂੰ ਆਪਣਾ ਨਾਮ ਤਾਂ ਸਾਨੂੰ ਦੱਸ, ਤੇਰਾ ਨਾਮ ਕੀ ਹੈ? ਸਿੱਧਾਂ ਨੇ ਹੁਣ ਸਤਿਗੁਰੂ ਜੀ ਨਾਨਕ ਪੁੱਛ, ਸਿੱਧਾਂ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਿੱਧਾਂ ਨੇ ਨਾਮ ਪੁੱਛਿਆ ਕਿ ਹੇ ਬਾਲਕ, ਤੇਰਾ ਨਾਮ ਕੀ ਹੈ? ਤੂੰ ਇੱਥੇ ਪਹੁੰਚ ਗਿਆ, ਤੇਰਾ ਤੇ ਨਾਮ ਕੀ ਹੈ? ਨਾਮ ਪੁੱਛਿਆ ਸਤਿਗੁਰੂ ਜੀਆਂ ਨੂੰ। ਬਾਬਾ ਆਖੇ ਨਾਥ ਜੀ, ਨਾਨਕ ਨਾਮ ਜਪੇ ਗਤ ਪਾਈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਹਿਣਾ ਕੀਤਾ ਕਿ ਸੁਣ ਹੇ ਨਾਥ ਜੀ, ਨਾਨਕ ਮੇਰਾ ਨਾਮ ਹੈ ਤੇ ਵਾਹਿਗੁਰੂ ਦਾ ਨਾਮ ਜਪ ਕਰਕੇ ਗਤੀ ਇਹ ਅਵਸਥਾ ਪ੍ਰਾਪਤ ਕੀਤੀ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਹਿਣਾ ਕੀਤਾ ਕਿ ਨਾਥ ਜੀ, ਮੇਰਾ ਨਾਮ ਜਿਹੜਾ ਉਹ ਨਾਨਕ ਆ, ਤੇ ਨਾਮ ਜਪ ਕਰਕੇ, ਨਾਮ ਜਪੇ ਗਤ ਪਾਈ, ਤੇ ਨਾਮ ਜਪ ਕਰਕੇ ਇਹ ਅਵਸਥਾ ਪ੍ਰਾਪਤ ਕੀਤੀ ਹੈ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜਪ ਕਰਕੇ, ਉਹਦਾ ਨਾਮ ਧਿਆ ਕਰਕੇ ਇਹ ਗਤੀ ਪ੍ਰਾਪਤ ਕੀਤੀ ਹੈ। ਨੀਚ ਕਹਾਏ ਊਚ ਘਰ ਆਈ, ਤੇ ਨੀਚ ਕਹਾ ਕੇ ਉੱਚੇ ਦਰਜੇ ਦਾ ਆਈਦਾ ਹੈ। ਸਤਿਗੁਰੂ ਜੀ ਨੇ ਕਹਿਣਾ ਕੀਤਾ, ਨੀਚ ਕਹਾ ਕੇ ਨਾ ਉੱਚੇ ਦਰਜੇ ਦੇ ਵਿੱਚ ਆਈਦਾ, ਨੀਚ ਕਹਾ ਕੇ, ਭਾਵ ਕਿ ਨਿਮਰਤਾ ਦੇ ਵਿੱਚ ਰਹਿ ਕਰਕੇ ਤਾਂ ਹੀ ਉੱਚ ਦਰਜਾ ਪ੍ਰਾਪਤ ਹੁੰਦਾ। ਉੱਚ ਦਰਜਾ ਹੰਕਾਰੀਆਂ ਨੂੰ ਕਦੇ ਉੱਚ ਦਰਜਾ ਪ੍ਰਾਪਤ ਨਹੀਂ ਹੁੰਦਾ। ਨਿਮਰਤਾ ਦੇ ਵਿੱਚ ਮਨ ਨੀਵਾਂ, ਮੱਤ ਉੱਚੀ, ਨਿਮਰਤਾ ਦੇ ਵਿੱਚ ਰਹਿ ਕਰਕੇ ਹੀ ਉੱਚ ਦਰਜਾ ਪ੍ਰਾਪਤ ਹੁੰਦਾ ਹੈ। ਸਤਿਗੁਰੂ ਜੀ ਨੇ ਸਿੱਧਾਂ ਨੂੰ ਕਹਿਣਾ ਕੀਤਾ, ਫਿਰ ਸਿੱਧਾਂ ਦੇ ਨਾਲ ਉੱਥੇ ਵਿਚਾਰ ਚਰਚਾ ਹੋਣੀ ਕੀਤੀ ਹੈ। 29ਵੀਂ ਜਿਹੜੀ ਹੈ ਪੌੜੀ ਦੇ ਵਿੱਚ ਸਤਿਗੁਰੂ ਭਾਈ ਗੁਰਦਾਸ ਜੀ ਫਰਮਾਨ ਕਰਦੇ ਹਨ।
ਫਿਰ ਪੁੱਛਣ ਸਿੱਧ ਨਾਨਕਾ, ਮਾਤ ਲੋਕ ਵਿੱਚ ਕਿਆ ਵਰਤਾਰਾ। ਹੁਣ ਜਿਹੜੀ ਆ ਪ੍ਰਸ਼ਨ ਕਰਦੇ ਨੇ, ਪੁੱਛਦੇ ਨੇ ਸਤਿਗੁਰੂ ਜੀਆਂ ਨੂੰ। ਫਿਰ ਸਿੱਧਾਂ ਨੇ ਪੁੱਛਿਆ ਕਿ ਹੇ ਨਾਨਕਾ, ਮਾਤ ਲੋਕ ਦੇ ਵਿੱਚ ਜਿਹੜਾ ਹੈ ਇਸੇ ਤਰ੍ਹਾਂ ਭਾਰਤ ਖੰਡ ਦੇ ਵਿੱਚ ਕੀ ਵਰਤਾਰਾ ਹੈ, ਕੀ ਵਰਤਾਰਾ ਵਰਤ ਰਿਹਾ ਹੈ? ਤੇ ਪੁੱਛਣ ਲੱਗੇ ਸਿੱਧ ਕਿ ਹੇਠਾਂ ਮਾਤ ਲੋਕ ਦੇ ਵਿੱਚ ਕਿਆ ਵਰਤਾਰਾ, ਕੀ ਵਰਤਾਰਾ ਵਰਤ ਰਿਹਾ ਹੈ? ਸਭ ਸਿੱਧੀ ਇਹ ਬੁੱਝਿਆ, ਕਲ ਤਾਰਨ ਨਾਨਕ ਅਵਤਾਰਾ। ਫਿਰ ਸਾਰੇ ਸਿੱਧਾਂ ਨੇ ਗੁਰੂ ਜੀ ਦੇ ਕਥਨ ਅਰ ਤੇਜ ਤੋਂ ਇਹ ਬੁੱਝ ਲਿਆ। ਉਹਨਾਂ ਨੇ ਸਵਾਲ ਕੀਤੇ ਤੇ ਸਤਿਗੁਰੂ ਜੀਆਂ ਨੇ ਬੜੇ ਉੱਚ ਕੋਟੀ ਦੇ ਉੱਤਰ ਦੇਣੇ ਕੀਤੇ ਉਹਨਾਂ ਨੂੰ। ਰੂਹਾਨੀਅਤ ਦੇ ਵਿੱਚ ਉਹਨਾਂ ਨੂੰ ਪ੍ਰਸ਼ਨਾਂ ਦੇ ਉੱਤਰ ਦਿੱਤੇ। ਉਹ ਵੀ ਬੜੇ ਸਿਆਣੇ ਸਨ, ਉਹਨਾਂ ਨੇ ਵੀ ਭਗਤੀ ਕਮਾਈ ਸੀ, ਵਿਦਵਾਨ ਸੀਗੇ। ਉਹਨਾਂ ਨੇ ਇਸ ਗੱਲ ਨੂੰ ਬੁੱਝ ਲਿਆ। ਸਾਰੇ ਸਿੱਧਾਂ ਨੇ ਗੁਰੂ ਜੀ ਦੇ ਕਥਨ ਤੇ, ਕਥਨ ਕਰਨ ਤੋਂ ਪਤਾ ਲੱਗ ਗਿਆ, ਕਥਨ ਅਰ ਤੇਜ ਤੋਂ ਪਤਾ ਲੱਗ ਗਿਆ, ਬੁੱਝ ਲਿਆ ਕਿ ਇਹ ਕਲਯੁਗ ਦੇ ਤਾਰਨਹਾਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਅਵਤਾਰ ਹੋਣਾ ਹੈ। ਇਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਹੋਣਗੇ। ਉਹਨਾਂ ਨੇ ਇਹ ਜਾਣ ਲਿਆ ਕਿ ਇਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਹੋਣਗੇ। ਸਭ ਸਿੱਧੀ ਇਹ ਬੁੱਝਿਆ, ਕਲ ਤਾਰਨ ਨਾਨਕ ਅਵਤਾਰਾ। ਇਹ ਕਲਯੁਗ ਨੂੰ ਤਾਰਨ ਆਏ ਜਿਹੜੇ ਨਾਨਕ ਅਵਤਾਰ ਨੇ, ਇਹ ਉਹ ਅਵਤਾਰ ਹੋਣਗੇ। ਬਾਬਾ ਆਖਿਆ ਨਾਥ ਜੀ, ਸੱਚ ਚੰਦਰਮਾ ਕੂੜ ਅੰਧਾਰਾ। ਫਿਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਹਿਣਾ ਕੀਤਾ, ਹੇ ਨਾਥ ਜੀ, ਸੱਚ ਚੰਦਰਮਾ ਹੈ ਤੇ ਝੂਠ ਹਨੇਰਾ ਆ। ਸੱਚ ਜਿਹੜਾ ਨਾ, ਉਹ ਚੰਦਰਮਾ ਦੀ ਤਰ੍ਹਾਂ ਡੁੱਬ ਗਿਆ ਆ ਤੇ ਝੂਠ ਦਾ ਹਨੇਰਾ ਬਹੁਤ ਸਾਰਾ ਛਾਇਆ ਹੋਇਆ ਹੈ ਮਾਤ ਲੋਕ ਤੇ, ਧਰਤੀ ਤੇ। ਸੱਚ ਜਿਹੜਾ ਹੈ ਉਹ ਡੁੱਬਦਾ ਜਾ ਰਿਹਾ ਹੈ ਤੇ ਝੂਠ ਦਾ ਹਨੇਰਾ ਬਹੁਤ ਜਿਹੜਾ ਸਾਰਾ ਜ਼ਿਆਦਾ ਵੱਧ ਗਿਆ ਹੈ, ਝੂਠ ਦਾ ਬੋਲਬਾਲਾ ਜ਼ਿਆਦਾ ਵੱਧ ਗਿਆ ਹੈ। ਕੂੜ ਅਮਾਵਸ ਵਰਤਿਆ, ਹਉ ਭਾਲਣ ਚੜ੍ਹਿਆ ਸੰਸਾਰਾ। ਸਤਿਗੁਰੂ ਜੀਆਂ ਨੇ ਕਹਿਣਾ ਕੀਤਾ ਕਿ ਕੂੜ ਅਮਾਵਸ ਅਮਾਵਸ ਦੀ ਰਾਤ ਵਾਂਗ ਨਾ, ਮੱਸਿਆ ਦੀ ਰਾਤ ਵਾਂਗ ਵਰਤ ਰਿਹਾ ਹੈ। ਕੂੜ ਜਿਹੜਾ ਨਾ ਮੱਸਿਆ ਦੀ ਰਾਤ ਨੂੰ ਬਹੁਤਾ ਹਨੇਰਾ ਹੁੰਦਾ, ਬਹੁਤਾ ਹਨੇਰਾ। ਤੇ ਪਾਤਸ਼ਾਹ ਨੇ ਕਹਿਣਾ ਕੀਤਾ, ਕੂੜ ਅਮਾਵਸ ਦੀ ਰਾਤ ਵਾਂਗ ਵਰਤ ਰਿਹਾ ਹੈ। ਮੈਂ ਸੰਸਾਰ ਵਿਖੇ ਸੱਚ ਨੂੰ ਲੱਭਣ ਲਈ ਚੜ੍ਹਿਆ ਹਾਂ, ਸੱਚ ਨੂੰ ਲੱਭਣ ਵਾਸਤੇ ਮੈਂ ਚੜ੍ਹਿਆ ਹਾਂ ਸੰਸਾਰ ਦੇ ਅੰਦਰ। ਸੰਸਾਰ ਦੇ ਅੰਦਰ ਸੱਚ ਲੱਭਣ ਵਾਸਤੇ, ਲੱਭਣ ਲਈ ਚੜ੍ਹਿਆ ਹਾਂ। ਪਾਪ ਗ੍ਰਾਸੀ ਪ੍ਰਿਥਮੀ ਧੌਲ ਖੜਾ ਤਰ ਹੇਠ ਪੁਕਾਰਾ। ਤੇ ਪਾਪ ਨੇ ਧਰਤੀ ਗ੍ਰਸ ਲਈ ਹੈ। ਧਰਮ ਧਵਲ ਜਿਹੜਾ ਹੈ, ਧਰਮ ਜਿਹੜਾ ਹੈ ਧਰਤੀ ਦੇ ਹੇਠ ਖਲੋਤਾ ਹੋਇਆ ਰੋ ਰਿਹਾ ਹੈ। ਧਰਮ ਜਿਹੜਾ ਨਾ ਧਰਤੀ ਦੇ ਹੇਠਾਂ ਖਲੋਤਾ ਹੋਇਆ ਉਹ ਵੀ ਰੋ ਰਿਹਾ ਹੈ ਕਿ ਇੰਨਾ ਪਾਪਾਂ ਦਾ ਭਾਰ ਵੱਧ ਗਿਆ, ਅਕਿਰਤ ਕਣਾਂ ਦਾ ਭਾਰ ਜਿਹੜਾ ਹੈ ਉਹ ਬਹੁਤ ਸਾਰਾ ਵੱਧ ਗਿਆ। ਸਿੱਧ ਛਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਤੇ ਸਤਿਗੁਰੂ ਜੀ ਨੇ ਕਹਿਣਾ ਕੀਤਾ ਕਿ ਜਿਹੜੇ ਸਿੱਧ ਨੇ ਉਹ ਪਹਾੜਾਂ ਵਿਖੇ ਲੁਕ ਬੈਠੇ ਹਨ, ਜਗਤ ਦੀ ਮੁਕਤੀ ਕੌਣ ਕਰੇਗਾ? ਤੁਸੀਂ ਤੇ ਪਹਾੜਾਂ ਤੇ ਆ ਚੜ੍ਹੇ ਨਾ, ਜਗਤ ਤੋਂ ਲੁਕ ਗਏ ਜਾ ਕਰਕੇ। ਹੁਣ ਸੂਰਮਾ ਤੇ ਉਹੀ ਹੁੰਦਾ ਨਾ ਜਿਹੜਾ ਵਿੱਚ ਰਹਿ ਕਰਕੇ ਸਿੱਧੇ ਰਸਤੇ ਪਾਵੇ, ਸੱਚ ਨੂੰ ਸੱਚ ਕਵੇ ਤੇ ਝੂਠ ਨੂੰ ਝੂਠ ਕਵੇ। ਤੇ ਜਿਹੜਾ ਪਾਸਾ ਵੱਟ ਜਾਵੇ, ਕਵੇ ਵੀ ਮੈਂ ਨਹੀਂ ਇਸ ਗੱਲ ਦੇ ਵਿੱਚ ਆਉਣਾ, ਸੱਚੀ ਗੱਲ ਕਰਨ ਤੋਂ ਗੁਰੇਜ਼ ਕਰੇ। ਇਸੇ ਤਰ੍ਹਾਂ ਸਿੱਧ ਜਿਹੜੇ ਸਨ, ਜਦੋਂ ਉਹਨਾਂ ਨੇ ਦੇਖਿਆ ਵੀ ਝੂਠ ਦਾ ਬਹੁਤਾ ਬੋਲਬਾਲਾ ਹੋ ਗਿਆ ਤੇ ਉਹ ਪਰਬਤ ਤੇ ਜਾ ਕਰਕੇ ਚੜ੍ਹ ਗਏ, ਵੱਖਰੇ ਹੋ ਗਏ, ਪਰਬਤ ਤੇ ਜਾ ਚੜ੍ਹੇ। ਤੇ ਸਤਿਗੁਰੂ ਜੀ ਨੇ ਕਹਿਣਾ ਕੀਤਾ ਕਿ ਸਿੱਧ ਤਾਂ ਪਹਾੜਾਂ ਵਿਖੇ ਲੁਕ ਬੈਠੇ ਹਨ, ਜਗਤ ਦੀ ਮੁਕਤ ਜਿਹੜੀ ਆ, ਜਗਤ ਦੇ ਨੂੰ ਮੁਕਤ ਕੌਣ ਕਰੇਗਾ? ਜੋਗੀ ਗਿਆਨ ਵਿਹੂਣਿਆ, ਨਿਸ ਦਿਨ ਅੰਗ ਲਗਾਇਨ ਛਾਰਾ। ਜੋਗੀ ਲੋਕ ਗਿਆਨ ਤੋਂ ਖਾਲੀ, ਰਾਤ ਦਿਨ ਸਰੀਰ ਪਰ ਸੁਆਹ ਮਲ ਛੱਡਦੇ ਨੇ। ਜੋਗੀ ਲੋਕ ਜਿਹੜੇ ਨੇ, ਪਾਤਸ਼ਾਹ ਨੇ ਕਿਹਾ ਉਹ ਗਿਆਨ ਤੋਂ ਖਾਲੀ। ਜੋਗੀ ਗਿਆਨ ਵਿਹੂਣਿਆ, ਗਿਆਨ ਤੋਂ ਖਾਲੀ, ਨਿਸ ਦਿਨ ਅੰਗ ਲਗਾਏ ਛਾਰਾ। ਕਹਿੰਦੇ ਦਿਨ ਤੇ ਰਾਤ ਅੰਗ ਸਰੀਰ ਦੇ ਉੱਤੇ ਸੁਆਹ ਮਲ ਕਰਕੇ ਬੈਠੇ ਰਹਿੰਦੇ ਹਨ। ਬਾਝ ਗੁਰੂ ਡੁੱਬਾ ਜਗ ਸਾਰਾ। ਤੇ ਗੁਰੂ ਤੋਂ ਬਿਨਾਂ ਨਾ ਸਾਰਾ ਜਗਤ ਡੁੱਬ ਰਿਹਾ ਹੈ।
ਗੁਰੂ ਤੋਂ ਬਿਨਾਂ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਪਾਤਸ਼ਾਹ ਨੇ ਕਹਿਣਾ ਕੀਤਾ, ਗੁਰੂ ਤੋਂ ਬਿਨਾਂ ਸੰਸਾਰ ਜਿਹੜਾ ਨਾ, ਜੱਗ ਜਿਹੜਾ ਹੈ, ਉਹ ਡੁੱਬਦਾ ਜਾ ਰਿਹਾ ਹੈ ਗੁਰੂ ਤੋਂ ਬਿਨਾਂ, ਕਿਉਂਕਿ ਗੁਰੂ ਨੇ ਗਿਆਨ ਦਾ ਪ੍ਰਕਾਸ਼ ਕਰਵਾਉਣਾ ਸੀ ਨਾ। ਗੁਰੂ ਤੋਂ ਗਿਆਨ ਦਾ ਪ੍ਰਕਾਸ਼ ਲੈ ਕਰਕੇ ਤੇ ਤਾਂ ਹੀ ਜਿਹੜਾ ਸੀਗਾ ਪਰਮੇਸ਼ਰ ਨੂੰ ਧਿਆ ਕਰਕੇ ਲੋਕ ਪਰਲੋਕ ਸਵਾਰਨੇ ਸੀ। ਈਰਖਾ ਦੋਈ ਦਵੈਤ ਕੂੜ ਨਿੰਦਿਆ ਤੋਂ ਛੁਟਕਾਰਾ ਪਾਉਣਾ ਸੀ। ਕੂੜ ਦਾ ਬੋਲਬਾਲਾ ਬਹੁਤਾ ਵੱਧ ਗਿਆ ਤੇ ਬਾਝ ਗੁਰੂ ਡੁੱਬਾ ਸੰਸਾਰਾ, ਤੇ ਗੁਰੂ ਤੋਂ ਬਿਨਾਂ ਸੰਸਾਰ ਜਿਹੜਾ ਪਾਤਸ਼ਾਹ ਨੇ ਕਹਿਣਾ ਕੀਤਾ, ਉਹ ਡੁੱਬਦਾ ਜਾ ਰਿਹਾ ਹੈ, ਡੁੱਬਦਾ ਜਾ ਰਿਹਾ ਹੈ। ਸੋ ਇਸੇ ਤਰ੍ਹਾਂ ਫਿਰ ਅਗਲੀ ਪੌੜੀ ਦੇ ਵਿੱਚ, 30ਵੀਂ ਪੌੜੀ ਦੇ ਵਿੱਚ ਜਿਹੜੀ ਭਾਰਤ ਦੀ ਦੁਰਦਸ਼ਾ ਬਣੀ ਹੋਈ ਸੀ, ਉਹਦੀ ਬਾਬਤ ਫਰਮਾਨ ਕਰਦੇ ਨੇ ਭਾਈ ਗੁਰਦਾਸ ਜੀ। ਕਲ ਆਈ ਕੁੱਤੇ ਮੋਹੀ, ਖਾਜ ਹੋਇਆ ਮੁਰਦਾਰ ਗੁਸਾਈ। ਕਹਿੰਦੇ, ਹੇ ਗੁਸਾਈ, ਕਲਯੁਗ ਦੀ ਦ੍ਰਿਸ਼ਟੀ ਕੁੱਤੇ ਮੂੰਹੀ ਹੋ ਗਈ ਹੈ। ਹੱਕ ਬੇਹੱਕ ਦੇਖਦੀ ਹੈ ਤੇ ਖਾਣਾ ਇਸਦਾ ਮੁਰਦਿਆਂ ਦਾ ਮਾਸ ਹੋ ਗਿਆ। ਕਲ ਆਈ ਕੁੱਤੇ ਮੋਹੀ, ਖਾਜ ਹੋਇਆ ਮੁਰਦਾਰ ਗੁਸਾਈ। ਕਹਿੰਦੇ, ਹੇ ਗੁਸਾਈ, ਕਲਯੁਗ ਦੇ ਵਿੱਚ ਕੁੱਤੇ ਮੂੰਹੀ ਹੋ ਗਈ ਹੈ, ਭਾਵ ਕਿ ਹੱਕ ਬੇਹੱਕ ਨਹੀਂ ਦੇਖਦੀ ਕੋਈ, ਤੇ ਖਾਣਾ ਇਸਦਾ ਜਿਹੜਾ ਨਾ ਮੁਰਦਿਆਂ ਦਾ ਮਾਸ ਖਾਣਾ ਹੋ ਗਿਆ, ਮੁਰਦਿਆਂ ਦਾ ਮਾਸ, ਬੰਦੇ ਦਾ ਮਾਸ ਖਾਣਾ, ਕਿਸੇ ਦਾ ਹੱਕ ਮਾਰ ਲੈਣਾ, ਹੱਕ ਮਾਰਨਾ ਕਿਸੇ ਦਾ, ਇੱਕ ਦੂਜੇ ਨੂੰ ਖਾਈ ਜਾਣਾ, ਕਿਸੇ ਦਾ ਹੱਕ ਖਾਈ ਜਾਣਾ, ਰਿਸ਼ਵਤ ਲਈ ਜਾਣੀ, ਇਹ ਮੁਰਦਾ ਖਾਣ ਦੀ ਨਿਆਈਂ ਹੈ ਨਾ, ਬੰਦਾ ਖਾਣ ਦੀ ਨਿਆਈਂ ਹੈ। ਤੇ ਇਸੇ ਤਰ੍ਹਾਂ ਕਹਿੰਦੇ, ਕਲ ਆਈ ਕੁੱਤੇ ਮੋਹੀ ਖਾਜ ਹੋਆ ਮੁਰਦਾਰ ਗੁਸਾਈ। ਹੇ ਗੁਸਾਈ, ਇਹਨਾਂ ਦਾ ਖਾਣਾ ਜਿਹੜਾ ਖਾਜ, ਖਾਣਾ ਜਿਹੜਾ ਨਾ, ਉਹ ਮੁਰਦਾਰ, ਮੁਰਦਾ ਖਾਣ ਵਾਲਾ ਹੋ ਗਿਆ ਹੈ। ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕੋ ਖਾਈ। ਤੇ ਰਾਜੇ ਜਿਹੜੇ ਨੇ ਪਾਪ ਕਰਦੇ ਨੇ, ਵਾੜ ਜਿਹੜੀ ਆ ਨਾ, ਹੁਣ ਖੇਤ ਨੂੰ ਵਾੜ ਕਾਹਦੇ ਵਾਸਤੇ ਕਰੀਦੀ ਆ? ਵੀ ਬਚਾ ਰਵੇ, ਬਾਹਰੋਂ ਕੋਈ ਜਾਨਵਰ ਆ ਕਰਕੇ ਕੋਈ ਫਸਲ ਦਾ ਨੁਕਸਾਨ ਨਾ ਕਰੇ, ਫਸਲ ਨੂੰ ਖਾਵੇ ਨਾ। ਤੇ ਜੇ ਕੀਤੀ ਹੋਈ ਵਾੜ ਹੀ ਫਸਲ ਨੂੰ ਖਾਈ ਜਾਵੇ ਤੇ ਫਿਰ ਉਹਦਾ ਕੀ ਕਰਾਂਗੇ?
ਬਾਹਰ ਦੇ ਜਾਨਵਰਾਂ ਤੋਂ ਬਚਾਉਣ ਵਾਸਤੇ ਵਾੜ ਕਰ ਦਈਦੀ ਹੈ, ਤੇ ਜੇ ਕੀਤੀ ਹੋਈ ਵਾੜ ਹੀ ਫਸਲ ਨੂੰ ਖਾ ਲਵੇ ਤੇ ਫਿਰ ਕੀ ਕਰੇ ਬੰਦਾ? ਇਸੇ ਤਰ੍ਹਾਂ ਜਿਹੜੇ ਰਾਜੇ ਸਨ, ਇਹ ਤੇ ਪਰਜਾ ਵਾਸਤੇ ਸਨ, ਪਰਜਾ ਦੀ ਹਿਫਾਜ਼ਤ ਵਾਸਤੇ। ਪਰਜਾ ਦੀ ਹਿਫਾਜ਼ਤ ਵਾਸਤੇ ਹਕੂਮਤਾਂ ਹੋਇਆ ਕਰਦੀਆਂ, ਪਰ ਹਕੂਮਤਾਂ ਤੇ ਲੋਕਾਂ ਨੂੰ ਆਪ ਹੀ ਖਾਣਾ ਸ਼ੁਰੂ ਕਰ ਦਿੱਤਾ। ਅੱਜ ਦਾ ਸਮਾਂ ਵੀ ਇੱਦਾਂ ਦਾ ਨਾ, ਸਰਕਾਰਾਂ ਪ੍ਰਸ਼ਾਸਨ ਕਾਹਦੇ ਵਾਸਤੇ ਹੁੰਦਾ? ਲੋਕਾਂ ਦੀ ਹਿਫਾਜ਼ਤ ਵਾਸਤੇ। ਹੁਣ ਦੇ ਸਮੇਂ ਦੇ ਵਿੱਚ ਜਿੱਦਾਂ ਤੁਸੀਂ ਵੋਟਾਂ ਪਾ ਕਰਕੇ ਚੁਣਦੇ ਹੋ ਵੀ ਚਲੋ ਇਹ ਕਦੇ ਬੰਦਾ ਸਾਡੇ ਨਾਲ ਖੜ੍ਹੇਗਾ ਹਿਫਾਜ਼ਤ ਵਾਸਤੇ, ਕਦੇ ਕੋਈ ਸਮਾਂ ਬਣੇ ਤੇ ਇਹ ਜਿਹੜਾ ਹੈ ਕੰਮ ਕਾਜ ਕਰੇਗਾ। ਪਰ ਜਦੋਂ ਉਹ ਬਣ ਜਾਂਦੇ ਨੇ, ਤੁਹਾਨੂੰ ਖਾਣਾ ਸ਼ੁਰੂ ਕਰ ਦਿੰਦੇ ਨੇ, ਤੁਹਾਡਾ ਹੱਕ ਮਾਰ ਮਾਰ ਕੇ ਖਾਈ ਜਾਂਦੇ ਨੇ, ਫਸਲਾਂ ਦਾ ਹੱਕ ਮਾਰ ਮਾਰ ਖਾਈ ਜਾਂਦੇ ਨੇ। ਇਸੇ ਤਰ੍ਹਾਂ ਕੋਈ ਦੁਕਾਨਦਾਰਾਂ ਦਾ, ਸਾਰਿਆਂ ਦਾ ਹੱਕ ਮਾਰ ਮਾਰ ਉਹੀ ਖਾਈ ਜਾਂਦੇ ਆ। ਤੇ ਭਾਈ ਗੁਰਦਾਸ ਜੀ ਕਹਿੰਦੇ ਰਾਜੇ ਪਾਪ ਕਮਾਵਦੇ, ਰਾਜੇ ਜਿਹੜੇ ਪਾਪ ਕਰਦੇ ਨੇ, ਉਲਟੀ ਵਾੜ ਖੇਤ ਕੋ ਖਾਈ, ਤੇ ਉਲਟਿਆ ਕੰਮ ਹੋ ਗਿਆ, ਵਾੜ ਹੀ ਖੇਤ ਨੂੰ ਖਾਣਾ ਸ਼ੁਰੂ ਕਰ ਦਿੱਤਾ ਵਾੜ ਨੇ ਹੀ। ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋ ਅਲਾਈ। ਤੇ ਪਰਜਾ ਗਿਆਨ ਤੋਂ ਬਾਝ ਜਿਹੜਾ ਅੰਨ੍ਹੀ ਹੋ ਰਹੀ ਹੈ, ਗਿਆਨ ਤੋਂ ਬਾਝ। ਕਿਉਂਕਿ ਜਿਹਦੇ ਅੰਦਰ ਗਿਆਨ ਨਹੀਂ, ਉਹਦੇ ਅੰਦਰ ਹਨੇਰਾ ਆ। ਜਦੋਂ ਬਾਹਰ ਦਾ ਹਨੇਰਾ ਹੋਵੇ, ਬੰਦਾ ਕਿਤੇ ਵੀ ਖੂਹ ਖੱਤ 'ਚ ਡਿੱਗ ਪੈਂਦਾ ਜਾ ਕਰਕੇ, ਨਹੀਂ ਪਤਾ ਲੱਗਦਾ, ਬਹੁਤਾ ਹਨੇਰਾ ਹੋਵੇ। ਤੇ ਜਦੋਂ ਗਿਆਨ ਰੂਪੀ ਦੀਵਾ ਕੋਲ ਹੋਵੇ, ਲਾਈਟ ਕੋਲ ਹੋਵੇ, ਤੇ ਫਿਰ ਪਤਾ ਲੱਗ ਜਾਂਦਾ ਵੀ ਇੱਥੇ ਕੋਈ ਠੇਡਾ ਲੱਗੇਗਾ, ਇੱਥੇ ਕੋਈ ਟੋਆ ਹੈ, ਕੋਈ ਖੂਹ ਹੈ। ਜਦੋਂ ਦੀਵਾ ਕੋਲ ਹੋਵੇ, ਗਿਆਨ ਦਾ ਦੀਵਾ। ਇਸੇ ਤਰ੍ਹਾਂ ਜਿਹੜੇ ਸੀ ਉਸ ਸਮੇਂ ਤੇ ਐਸੀ ਦੇਸ਼ ਦੀ ਹਾਲਤ, ਐਸੀ ਲੋਕਾਂ ਦੀ, ਦੁਨੀਆ ਦੀ ਹਾਲਤ ਬਣੀ ਹੋਈ ਸੀ। ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋ ਅਲਾਈ। ਕਿ ਪਰਜਾ ਜਿਹੜੀ ਗਿਆਨ ਤੋਂ ਬਿਨਾਂ ਨਾ ਅੰਧੀ ਹੋਈ ਸੀ। ਇਸੇ ਤਰ੍ਹਾਂ ਗਿਆਨ ਤੋਂ ਬਿਨਾਂ ਅਸੀਂ ਅੰਧੇ ਆ, ਅੰਧੇ। ਹਮ ਅੰਧਲੇ ਅੰਧ ਬਿਖੈ ਬਿਖਰਾਤੀ, ਕਿਉ ਚੱਲਹਿ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਪਾਤਸ਼ਾਹ ਕਹਿੰਦੇ ਉਹਨੂੰ ਮੰਨੀਏ ਤਾਂ ਹੀ ਗਿਆਨ ਦੀ ਪ੍ਰਾਪਤੀ ਹੋਣੀ ਹੈ। ਗੁਰੂ ਦਾ ਸ਼ਬਦ, ਗੁਰੂ ਕੀ ਗੁਰਬਾਣੀ, ਸਤਸੰਗਤ ਕਰੀਏ, ਗਿਆਨ ਦੀ ਪ੍ਰਾਪਤੀ ਹੁੰਦੀ ਹੈ ਤੇ ਪ੍ਰਕਾਸ਼ ਹੁੰਦਾ, ਪ੍ਰਕਾਸ਼ ਅੰਦਰ। ਇਸੇ ਤਰ੍ਹਾਂ ਨਹੀਂ ਤੇ ਗੁਰੂ ਦੇ ਪ੍ਰਕਾਸ਼ ਤੋਂ ਬਿਨਾਂ, ਗੁਰੂ ਧਾਰਨ ਕਰਨ ਤੋਂ ਬਿਨਾਂ ਘੁੱਪ ਹਨੇਰਾ ਆ, ਕਿਤੇ ਵੀ ਡਿੱਗ ਸਕਦੇ ਆ। ਤੇ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਪਰਜਾ ਜਿਹੜੀ ਆ ਗਿਆਨ ਤੋਂ ਵਿਹੂਣੀ ਹੈ ਤੇ ਅੰਨ੍ਹੀ ਹੋਈ ਫਿਰਦੀ ਹੈ। ਗਿਆਨ ਤੋਂ ਵਿਹੂਣੀ ਹੋ ਕਰਕੇ ਅੰਨ੍ਹੀ ਹੋਈ ਹੈ ਤੇ ਕੂੜ ਕੁਧਰਮ ਮੂੰਹੋਂ ਬੋਲਦੀ ਹੈ।
ਚੇਲੇ ਸਾਜ ਵਜਾਏਂਦੇ, ਨੱਚਨ ਗੁਰੂ ਬਹੁ ਬਿਧ ਭਾਈ। ਤੇ ਚੇਲੇ ਜਿਹੜੇ ਨਾ, ਉਹ ਛੈਣੇ ਆਦਿ ਸਾਜ਼ ਵਜਾਉਂਦੇ ਹਨ ਤੇ ਗੁਰੂ ਬਹੁਤ ਤਰ੍ਹਾਂ ਨਾਲ ਨੱਚਦੇ ਹਨ। ਹੇ ਭਾਈ, ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਉਸ ਸਮੇਂ ਦੀ ਹਾਲਤ ਕੀ ਬਣੀ ਹੋਈ ਸੀ। ਚੇਲੇ ਸਾਜ ਵਜਾਏਂਦੇ, ਨੱਚਨ ਗੁਰੂ ਬਹੁ ਬਿਧ ਭਾਈ। ਚੇਲੇ ਸਾਜ਼ ਵਜਾਈ ਜਾ ਰਹੇ ਨੇ, ਉਲਟਾ ਹੀ ਕੰਮ ਹੋ ਰਿਹਾ। ਤੇ ਜਿਹੜੇ ਗੁਰੂ ਬਣ ਬੈਠੇ ਨੇ, ਉਹ ਨੱਚੀ ਜਾਂਦੇ ਨੇ, ਉਹਨਾਂ ਦੇ ਸਾਜ਼ਾਂ ਤੇ ਨੱਚੀ ਜਾਂਦੇ ਨੇ। ਜਿੱਦਾਂ ਉਹ ਕਹੀ ਜਾਂਦੇ ਨਾ, ਉੱਦਾਂ ਹੀ ਕਰੀ ਜਾਂਦੇ ਨੇ, ਉਹਨਾਂ ਦੇ ਕਹਿਣ ਤੇ ਨੱਚੀ ਜਾਂਦੇ ਨੇ। ਕਿਉਂਕਿ ਪੈਸੇ ਬਟੋਰਨ ਵਾਸਤੇ, ਵਹਿਮਾਂ ਭਰਮਾਂ ਵਿੱਚ ਪਾਉਣ ਵਾਸਤੇ। ਹੁਣ ਜਿਹੜੇ ਆ ਨਾ, ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇਨ, ਚੇਲੇ ਜਿਹੜੇ ਨੇ ਉਹ ਬੰਦੇ ਨੂੰ ਲੈ ਬਹਿੰਦੇ ਨੇ। ਇਹੋ ਜਿਹੇ ਅਖੌਤੀ ਲੋਕਾਂ ਦੇ ਚੇਲੇ ਬੜੇ ਹੁੰਦੇ ਆ, ਦੇਹਧਾਰੀਆਂ ਦੇ ਚੇਲੇ ਬੜੇ ਹੁੰਦੇ ਆ। ਉਹ ਉਹਨਾਂ ਨੂੰ ਹੋਰ ਪੁੱਠੇ ਕੰਮ ਵਾਸਤੇ ਪਾਉਂਦੇ ਆ, ਕਿਉਂਕਿ ਬਹੁਤੀ ਵਾਹ ਵਾਹ ਕਰੀ ਜਾਣੀ ਉਹਨਾਂ ਦੀ, ਉਹਨਾਂ ਦੀ ਹੋਰ ਮੱਤ ਮਾਰੀ ਜਾਂਦੀ ਆ। ਬੰਦੇ ਦੀ ਬਹੁਤੀ ਵਾਹ ਵਾਹ ਹੋਏ, ਉਹਦੀ ਮੱਤ ਮਾਰੀ ਜਾਂਦੀ ਆ। ਇਹ ਚੇਲੇ ਜਿਹੜੇ ਨੇ ਉਹਨਾਂ ਤੋਂ ਹੋਰ ਕੰਮ ਕਰਾਈ ਜਾਂਦੇ ਨੇ ਐਸੇ ਤਰ੍ਹਾਂ ਦੇ। ਇੱਕ ਕੋਈ ਮਾੜਾ ਕਰਮ ਕਰਦਾ, ਉਹਨੂੰ ਹੋਰ ਵਾਹ ਵਾਹ ਕਰੀ ਜਾਣੀ ਉਹਦੀ, ਉਹ ਗਾਂਹ ਹੋਰ ਕੋਈ ਹੋਰ ਇਹੋ ਜਿਹਾ ਕੰਮ ਕਰ ਬੈਠਦਾ ਹੈ। ਭਾਈ ਗੁਰਦਾਸ ਜੀ ਕਹਿੰਦੇ, ਚੇਲੇ ਸਾਜ ਵਜਾਏਂਦੇ, ਚੇਲੇ ਸਾਜ਼ ਵਜਾਉਂਦੇ ਨੇ ਤੇ ਨੱਚਣ ਗੁਰੂ ਬਹੁ ਬਿਧ ਭਾਈ, ਤੇ ਜਿਹੜੇ ਉਹਨਾਂ ਦੇ ਗੁਰੂ ਨੇ ਉਹ ਨੱਚੀ ਜਾਂਦੇ ਹਨ। ਬਹੁਤ ਗੁਰੂ ਬਹੁਤ ਤਰ੍ਹਾਂ ਨਾਲ ਨੱਚਦੇ ਹਨ। ਸੇਵਕ ਬੈਠਨ ਘਰਾਂ ਵਿੱਚ, ਗੁਰ ਉਠ ਘਰੀ ਤਿਨਾੜੇ ਜਾਈ। ਸੇਵਕ ਘਰਾਂ ਵਿੱਚ ਬੈਠੇ ਹਨ ਤੇ ਗੁਰੂ ਉੱਠ ਕੇ ਉਹਨਾਂ ਦੇ ਘਰੀਂ ਜਾਂਦੇ ਹਨ, ਕਿਉਂਕਿ ਅਖੌਤੀ ਲੋਕ ਹਨ। ਉਹ ਫਿਰ ਕੋਈ ਨਾ ਕੋਈ ਪੈਸਾ ਬਟੋਰਨ ਵਾਸਤੇ, ਵਹਿਮਾਂ ਭਰਮਾਂ 'ਚ ਪਾਉਣ ਵਾਸਤੇ ਚਲੇ ਜਾਂਦੇ ਨੇ। ਇਸੇ ਤਰ੍ਹਾਂ ਦੇ ਜਿਹੜੇ ਸੇਵਕ ਘਰਾਂ ਦੇ ਅੰਦਰ ਬੈਠੇ ਰਹਿੰਦੇ ਹਨ ਤੇ ਗੁਰੂ ਉੱਠ ਕੇ ਉਹਨਾਂ ਦੇ ਘਰਾਂ ਵਿੱਚ ਜਾਂਦੇ ਹਨ। ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਈ। ਤੇ ਕਾਜੀ ਜਿਹੜੇ ਚ ਨਾ ਉਸ ਸਮੇਂ ਤੇ ਵੱਢੀ ਖੋਰੇ ਹੋ ਗਏ, ਵੱਢੀ ਲੈ ਕਰਕੇ ਤੇ ਪਰਾਇਆ ਹੱਕ ਗਵਾ ਦਿੰਦੇ, ਕਿਸੇ ਦਾ ਹੱਕ ਕਿਸੇ ਨੂੰ ਦੇ ਦਿੰਦੇ, ਨਿਆਂ ਨਹੀਂ ਕਰਦੇ। ਪੈਸੇ ਲੈ ਕੇ ਕੁਝ ਵੀ ਹੋ ਸਕਦਾ ਹੈ। ਇਸੇ ਤਰ੍ਹਾਂ ਜਿੱਦਾਂ ਹੁਣ ਦਾ ਸਮਾਂ ਬਣਿਆ ਹੋਇਆ, ਪੈਸੇ ਦੇ ਨਾਲ ਜਿਹਦੇ ਕੋਲ ਪੈਸਾ ਆ, ਕਿੰਨੇ ਵੀ ਕਰਮ ਮਾੜੇ ਕਰੀ ਜਾਏ, ਕੋਈ ਪਰਚਾ ਨਹੀਂ ਬਣਦਾ ਉਹਦੇ ਤੇ। ਜਿਹਦੇ ਕੋਲ ਪੈਸਾ ਨਹੀਂ, ਝੱਟ ਹੀ ਫੜ ਕੇ ਲੈ ਜਾਂਦੇ ਉਹਨੂੰ, ਝੱਟ ਹੀ ਸਜ਼ਾਵਾਂ ਹੋ ਜਾਂਦੀਆਂ ਉਹਨਾਂ ਨੂੰ। ਹੁਣ ਜਿਹਦੇ ਕੋਲ ਪੈਸਾ ਆ ਨਾ, ਲੈ ਕੇ ਵੱਢੀ, ਹੁਣ ਰਾਮ ਰਹੀਮ ਦੇਖ ਲਓ, ਉਹ ਤੀਜੇ ਕਿੰਨੇ ਕੇਸ ਉਹਦੇ ਤੇ ਪਏ ਆ, ਤੀਜੇ ਕੁ ਦਿਨ ਬਾਹਰ ਆ ਜਾਂਦਾ ਜੀ, ਉਹਨੂੰ ਛੁੱਟੀ ਦੇ ਦਿੱਤੀ, ਛੁੱਟੀ ਦੇ ਦਿੱਤੀ। ਤੇ ਗੁਰੂ ਕੇ ਸਿੰਘ ਜਿਹੜੇ ਆ, ਜਿਨ੍ਹਾਂ ਨੇ ਧਰਮ ਤੇ ਪਹਿਰਾ ਦਿੰਦਿਆਂ ਹੋਇਆਂ ਦੁਸ਼ਟਾਂ ਨੂੰ ਸੋਧਾ ਲਾਉਣਾ ਕੀਤਾ ਤੇ 30-30 ਸਾਲ ਤੋਂ ਉੱਪਰ ਹੋ ਗਏ, ਉਹਨਾਂ ਨੂੰ ਇੱਕ ਛੁੱਟੀ ਵੀ ਕਦੇ ਨਹੀਂ ਮਿਲੀ, ਇੱਕ ਦਿਨ ਦੀ ਵੀ ਕਦੇ ਨਹੀਂ ਬਾਹਰ ਕੱਢਿਆ ਉਹਨਾਂ ਨੂੰ। ਇਹ ਜਿਹੜਾ ਸੀ ਕਾਜੀ ਹੋਏ ਰਿਸ਼ਵਤੀ, ਕਾਜੀ ਜਿਹੜੇ ਸੀ ਉਹ ਰਿਸ਼ਵਤੀ ਹੋ ਗਏ, ਰਿਸ਼ਵਤ ਲੈ ਕਰਕੇ ਨਾ। ਉਸ ਸਮੇਂ ਤੇ ਕਾਜੀ ਹੀ ਜੱਜ ਹੁੰਦੇ ਸਨ, ਫੈਸਲਾ ਸੁਣਾਉਂਦੇ ਸਨ ਕਾਜੀ। ਵੱਢੀ ਲੈ ਕੇ ਹੱਕ ਗਵਾਈ ਤੇ ਵੱਢੀ ਲੈ ਕਰਕੇ ਹੱਕ ਕਿਸੇ ਦਾ ਗਵਾ ਦਿੰਦੇ ਸਨ। ਇਸਤਰੀ ਪੁਰਖੈ ਦਾਮ ਹਿਤ ਭਾਵੈ ਆਏ ਕਿਥਾਉ ਜਾਈ। ਇਸਤਰੀ ਦਾ ਭਰਤੇ ਨਾਲ ਦਾਮ ਹਿੱਤ, ਪੈਸੇ ਦਾ ਪਿਆਰ ਹੋ ਗਿਆ। ਥਾਂ ਕੁ ਥਾਂ ਭਾਵੇਂ ਕਿਤੇ ਆਵੇ ਜਾਵੇ। ਇਸਤਰੀ ਨਾ, ਇਸਤਰੀ ਪੁਰਖੈ ਦਾਮ ਹਿੱਤ, ਪੁਰਖ ਨੂੰ ਪੈਸੇ ਚਾਹੀਦੇ, ਐਸਾ ਸਮਾਂ ਬਣ ਗਿਆ। ਬੰਦਾ ਕਹਿੰਦਾ ਮੈਨੂੰ ਪੈਸੇ ਚਾਹੀਦੇ, ਜਿੱਥੇ ਮਰਜ਼ੀ ਤੁਰੀ ਫਿਰ। ਮਾਫ ਕਰਨਾ, ਅੱਜ ਦਾ ਸਮਾਂ ਵੀ ਆ ਗਿਆ। ਅੱਜ ਦਾ ਸਮਾਂ ਐਸਾ, ਸੋਸ਼ਲ ਮੀਡੀਆ ਤੇ ਦੇਖ ਲਓ, ਬੰਦਾ ਹੀ ਆਪਣੀ ਘਰਵਾਲੀ ਦੀ ਵੀਡੀਓ ਬਣਾ ਕਰਕੇ ਤੇ ਸਾਰੀ ਦੁਨੀਆ ਨੂੰ ਵਿਖਾਉਂਦਾ, ਸਾਰੀ ਦੁਨੀਆ ਨੂੰ। ਕਾਹਦੇ ਤੋਂ? ਕਹਿੰਦੇ ਪੈਸੇ ਬੜੇ ਆਉਂਦੇ ਨੇ, ਇਹ ਸੋਸ਼ਲ ਮੀਡੀਆ ਤੋਂ ਪੈਸੇ ਮਿਲਦੇ ਨੇ। ਆਪਣੀਆਂ ਜਿਹੜੀਆਂ ਅਣਖਾਂ ਮਰ ਗਈਆਂ, ਜ਼ਮੀਰਾਂ ਮਰ ਗਈਆਂ। ਪਹਿਲਿਆਂ ਸਮਿਆਂ ਦੇ ਵਿੱਚ ਕਿਸੇ ਦੀ ਵਿਆਹ ਸ਼ਾਦੀ ਹੋਣੀ, ਕਈ ਕਈ ਸਾਲ ਕੋਈ ਧੀ ਭੈਣ ਨੇ ਬਾਹਰ ਪਤਾ ਹੀ ਨਹੀਂ ਲੱਗਣਾ ਕਿ ਫਲਾਣੇ ਦੀ ਘਰ ਵਾਲੀ ਹੈ, ਪਿੰਡ ਦੇ ਵਿੱਚ ਹੀ ਨਾ ਪਤਾ ਹੋਣਾ। ਹੁਣ ਤੇ ਜਿੱਦਣ ਵਿਆਹ ਹੋ ਜਾਂਦਾ ਨਾ, ਉਦਣ ਹੀ ਸੋਸ਼ਲ ਮੀਡੀਆ ਤੇ ਪਾ ਦਿੰਦੇ, ਵੀਡੀਓ ਬਣਾ ਬਣਾ ਕੇ ਰੀਲਾਂ ਬਣਾਉਣ ਲੱਗ ਜਾਂਦੇ ਨੇ। ਦੂਜੇ ਦਿਨ ਹੀ ਕੋਠੇ ਤੇ ਚੜ੍ਹ ਚੜ੍ਹ ਕੇ ਵੀਡੀਓ ਬਣਾਉਂਦੇ ਨੇ। ਘਰ ਵਾਲਾ ਵੀਡੀਓ ਬਣਾਉਂਦਾ ਤੇ ਫਿਰ ਆਪ ਹੀ ਉਹਨੂੰ ਨੈੱਟ ਤੇ ਪਾਉਂਦਾ, ਕਹਿੰਦਾ ਮੈਨੂੰ ਹੁਣ ਕਰਨ ਦੀ ਕੋਈ ਲੋੜ ਹੀ ਨਹੀਂ, ਹੁਣ ਮੈਂ ਕੀ ਕਰਨਾ, ਮੈਨੂੰ ਕੰਮ ਕਰਨ ਦੀ ਲੋੜ ਹੀ ਨਹੀਂ। ਸੋਸ਼ਲ ਮੀਡੀਆ ਤੇ ਲੋਕਾਂ ਨੇ ਇਹਨੂੰ ਦੇਖਣਾ ਤੇ ਉਹਦੇ ਪੈਸੇ ਆਉਣੇ ਤੇ ਕਮਾਈ ਕਰਨੀ ਆ। ਇੱਦਾਂ ਦਾ ਸਮਾਂ ਬਣ ਗਿਆ ਨਾ, ਇੱਦਾਂ ਦਾ ਸਮਾਂ। ਤੇ ਭਾਈ ਗੁਰਦਾਸ ਜੀ ਵੀ ਕਹਿੰਦੇ ਉਸ ਸਮੇਂ ਤੇ ਵੀ ਇੱਦਾਂ ਦਾ ਸੀ। ਦਾਮ ਹਿਤ ਭਾਵੈ ਆਏ ਕਿਥਾਉ ਜਾਏ, ਜਿੱਥੇ ਮਰਜ਼ੀ ਔਰਤ ਆਈ ਜਾਵੇ, ਬੰਦਾ ਦਾ ਪੈਸੇ ਦਾ ਸੌਦਾ ਕਰਦਾ, ਮੈਨੂੰ ਪੈਸੇ ਦਈ ਜਾ, ਪੈਸੇ ਦਈ ਜਾ, ਜਿੱਥੇ ਮਰਜ਼ੀ ਆ ਜਾ। ਐਸਾ ਭਿਆਨਕ ਸਮਾਂ ਹੁਣ ਵੀ ਬਣਿਆ ਹੋਇਆ, ਐਸਾ ਭਿਆਨਕ ਸਮਾਂ। ਇਸਤਰੀ ਦਾ ਭਰਤੇ ਨਾਲ ਦਾਮ ਹਿੱਤ, ਪੈਸੇ ਦਾ ਪਿਆਰ ਹੋ ਗਿਆ, ਪੈਸੇ ਦਾ ਪਿਆਰ ਹੀ। ਥਾਂ ਕੁ ਥਾਂ ਭਾਵੇਂ ਕਿਤੇ ਆਵੇ ਜਾਵੇ। ਵਰਤਿਆ ਪਾਪ ਸਭਸ ਜਗ ਮਾਹੀ, ਤੇ ਸਾਰੇ ਜੱਗ ਦੇ ਵਿਖੇ ਪਾਪ ਦਾ ਵਰਤਾਰਾ ਹੋ ਗਿਆ, ਪਾਪ ਦਾ ਬਹੁਤਾ ਪਾਪ ਵੱਧ ਗਿਆ ਸੰਸਾਰ ਦੇ ਅੰਦਰ ਉਸ ਸਮੇਂ ਤੇ। ਭਾਈ ਗੁਰਦਾਸ ਜੀ ਇਹ ਬਿਆਨ ਕਰ ਰਹੇ ਨੇ ਕਿ ਬਹੁਤਾ ਪਾਪ ਜਿਹੜਾ ਨਾ, ਮਾਤ ਲੋਕ ਦੀ ਦਸ਼ਾ ਦੱਸਦੇ ਹੋਏ ਕਿ ਹੱਕ ਨਿਹੱਕ ਦੀ ਵਿਚਾਰ ਨਹੀਂ ਰਹੀ, ਰਾਜੇ ਜ਼ਾਲਮ ਹਨ, ਪਰਜਾ ਵਿੱਚ ਅਗਿਆਨ ਹੈ, ਝੂਠੀ ਹੋ ਗਈ ਹੈ, ਧਰਮ ਦੇ ਉਪਦੇਸ਼ਕ ਰਾਸ ਮੰਡਲਾਂ ਤੇ ਲੀਲਾ ਵਿੱਚ ਰੁੱਝ ਰਹੇ ਹਨ। ਗੁਰੂ ਚੇਲੇ ਅਤੇ ਉਹਨਾਂ ਦੇ ਤੁਅੱਲਕ ਉਲਟ ਹੋ ਗਿਆ ਹੈ। ਗੁਰੂ ਚੇਲਿਆਂ ਨੂੰ ਲੱਭਦੇ ਫਿਰਦੇ ਨੇ, ਉਹਨਾਂ ਦੇ ਘਰੀਂ ਜਾ ਕੇ ਜਾਲ ਵਿਛਾ ਕੇ ਚਿੜੀਆਂ ਫਾਉਂਦੇ ਨੇ। ਇਸੇ ਤਰ੍ਹਾਂ ਨਿਆਂ ਕਰਨਾ ਜਿਨ੍ਹਾਂ ਦੇ ਹੱਥ ਹੈ, ਉਹ ਰਿਸ਼ਵਤਖੋਰੇ ਹੋ ਗਏ ਹਨ। ਗ੍ਰਿਹਸਤ ਧਰਮ ਨਸ਼ਟ ਹੋ ਗਿਆ, ਗ੍ਰਿਹਸਤ ਧਰਮ, ਇਸਤਰੀ ਭਰਤੇ ਦਾ ਪਿਆਰ, ਪੈਸੇ ਦਾ ਪਿਆਰ ਰਹਿ ਗਿਆ। ਤੇ ਇਸੇ ਤਰ੍ਹਾਂ ਪਤੀ ਬਰਤ ਧਰਮ ਜਿਹੜਾ ਨਾ, ਸਤਬ੍ਰਤ ਧਰਮ ਦੋਵੇਂ ਉੱਡ ਗਏ ਨੇ। ਗੱਲ ਕੀ ਕਿ ਪਾਪ ਸਾਰੇ ਪਸਰ ਗਿਆ ਹੈ, ਪਾਪ ਸਾਰੇ ਹੋ ਗਿਆ। ਇਸੇ ਤਰ੍ਹਾਂ ਅੱਜ ਵੀ ਇਹ ਪਿਆਰ ਕੋਈ ਨਹੀਂ ਰਹਿ ਗਿਆ। ਪੈਸਾ ਹੀ ਸਾਰੇ ਥਾਂ ਮੁੱਖ ਕਰ ਲਿਆ ਸੀ, ਪੈਸਾ ਹੀ ਅੱਗੇ ਕਰ ਲਿਆ ਕਿ ਪੈਸਾ ਹੀ ਚਾਹੀਦਾ। ਪੈਸੇ ਦੀ ਖਾਤਰ ਇੱਜ਼ਤਾਂ ਨਿਲਾਮ ਕਰੀ ਜਾਂਦੇ ਨੇ, ਪੈਸੇ ਦੀ ਖਾਤਰ, ਪੈਸੇ ਦੀ ਖਾਤਰ ਆਪਣੀਆਂ ਇੱਜ਼ਤਾਂ ਰੋਲ ਲਈਆਂ ਸੋਸ਼ਲ ਮੀਡੀਆ ਤੇ ਜਾ ਜਾ ਕਰਕੇ। ਪਰ ਪੈਸਾ ਹੀ ਮੁੱਖ ਰੱਖ ਲਿਆ, ਪੈਸਾ ਹੀ ਹੋਣਾ ਚਾਹੀਦਾ, ਪੈਸਾ ਹੀ ਹੋਣਾ ਚਾਹੀਦਾ। ਤੇ ਭਾਈ ਗੁਰਦਾਸ ਜੀ ਕਹਿੰਦੇ ਫਿਰ ਪਾਪ ਹੀ ਸਾਰੇ ਪਸਰ ਗਿਆ, ਪਾਪ ਹੀ ਇੰਨਾ ਵੱਧ ਗਿਆ। ਵਰਤਿਆ ਪਾਪ ਸਭਸ ਜਗ ਮਾਹੀ, ਸਾਰੇ ਜਗ ਦੇ ਵਿੱਚ ਪਾਪ ਬਹੁਤ ਸਾਰਾ ਵੱਧ ਗਿਆ। ਇਹ 30ਵੀਂ ਪੌੜੀ ਦੇ ਵਿੱਚ ਇੱਥੋਂ ਤੱਕ ਜਿਹੜੀ ਹੈ ਤਿੰਨ ਪੌੜੀਆਂ ਦੀ ਵਿਚਾਰ ਹੋਈ ਹੈ। ਅਗਲੀਆਂ ਪੌੜੀਆਂ ਜਿਹੜੀ ਨੇ ਪਹਿਲੀ ਵਾਰ ਦੀਆਂ, ਸਤਿਗੁਰੂ ਜੀ ਨੇ ਕਿਰਪਾ ਕੀਤੀ ਤੇ ਕੱਲ੍ਹ ਨੂੰ ਇਹਨਾਂ ਪੌੜੀਆਂ ਦੀ ਵਿਚਾਰ ਕਰਾਂਗੇ। ਸਤਿਗੁਰੂ ਜੀ ਕਿਰਪਾ ਬਖਸ਼ਣ, ਰਹਿਮਤਾਂ ਕਰਨ, ਇਹਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੀ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ ਜੀ। ਇਸਤਰੀ ਪੁਰਖੈ ਦਾਮ ਹਿਤ, ਭਾਵੈ ਆਏ ਕਿਥਾਉ ਜਾਈ। ਵਰਤਿਆ ਪਾਪ ਸਭਸ ਜਗ ਮਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।